ਬਾਬਾ ਜੀ, ਤੁਸੀਂ ਇੱਥੇ ਮਜਾਰਾ ਰਾਜਾ ਸਾਹਿਬ ਬਾਬਾ ਜੀ ਦੇ ਸਥਾਨ ਤੇ ਪੁੱਜੇ ਆ। ਜਿਹੜਾ ਪਿਛਲੇ ਦਿਨਾਂ ਤੋਂ ਇਹ ਮਾਮਲਾ ਮਸਲਾ ਚੱਲ ਰਿਹਾ ਜੀ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ ਵੀ ਮਹਾਰਾਜ ਸਾਹਿਬ ਨੇ ਬੁਲਾਇਆ ਸੀਗਾ, ਸੋ ਕੱਲ ਵੀ ਬੇਅੰਤ ਸੰਗਤਾਂ ਨਾਲ ਰੂਬਰੂ ਹੋਏ ਸੀਗੇ। ਸੋ ਅੱਜ ਫੇਰ ਆਪ ਸਾਰੇ ਚੈਨਲਾਂ ਦੇ ਮਾਧਿਅਮ ਦੇ ਰਾਹੀਂ ਸਾਰੀ ਸੰਗਤ ਦੇ ਚਰਨਾਂ ਵਿੱਚ ਬੇਨਤੀ ਕਰਨੀ ਚਾਹੁੰਦੇ ਆ, ਜਿਹੜਾ ਸਰੂਪਾਂ ਦਾ ਇਲਜ਼ਾਮ ਲੱਗਿਆ ਸੀ ਵੀ 169 ਸਰੂਪ ਇਸ ਪਾਵਨ ਪਵਿੱਤਰ ਸਥਾਨ ਤੋਂ ਬਰਾਮਦ ਹੋਏ ਆ। ਬਰਾਮਦ ਵਰਗੇ ਜਿਹੜੇ ਸ਼ਬਦ ਨੇ ਉਹ ਵਰਤਣੇ ਸਤਿਗੁਰਾਂ ਵਾਸਤੇ ਕੋਈ ਬਹੁਤੇ ਸੋਹਣੇ ਲਫ਼ਜ਼ ਨਹੀਂ ਹੈਗੇ। ਪਰ ਇਹ ਵੀ ਕਿਹਾ ਗਿਆ ਸੀ ਵੀ ਰਸੋਈ ਘਰ ਚੋਂ ਇੱਥੋਂ ਸਰੂਪ ਜਿਹੜੇ ਆ ਮਿਲੇ ਆ। ਪਰ ਇੱਥੇ ਜਦੋਂ ਛਾਣਬੀਣ ਪ੍ਰੋਪਰ ਤਰੀਕੇ ਨਾਲ ਹੋਈ, ਕਿਉਂਕਿ ਇੱਥੇ ਬਹੁਤ ਜ਼ਿੰਮੇਵਾਰ ਕਮੇਟੀ ਆ, ਬਹੁਤ ਜ਼ਿੰਮੇਵਾਰ ਪ੍ਰਬੰਧਕ ਨੇ, ਸੋ ਸੱਚੇ ਪਾਤਸ਼ਾਹ ਜੀ ਦੀ ਮਿਹਰ ਨਾਲ ਇੱਥੇ ਤਕਰੀਬਨ 1 ਜਾਂ 2 ਜਾਂ 4 ਸਾਲ ਤੋਂ ਨਹੀਂ, ਘੱਟੋ ਘੱਟ 50 ਸਾਲ ਤੋਂ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀਆਂ ਲੜੀਆਂ ਜਿਹੜੀਆਂ ਨੇ ਉਹ ਚੱਲਦੀਆਂ ਨੇ। ਸੋ ਇੱਥੇ ਕਿਸੇ ਵੀ ਤਰ੍ਹਾਂ ਦੇ ਕੋਈ ਸਰੂਪ ਬਰਾਮਦ ਨਹੀਂ ਕੀਤੇ ਗਏ, ਕਿਸੇ ਵੀ ਤਰ੍ਹਾਂ ਦੀ ਕੋਈ ਇੱਥੇ ਮਾਨ ਮਰਿਆਦਾ ਵਿੱਚ ਉਲੰਘਣਾ ਨਹੀਂ ਹੋਈ। ਬਹੁਤ ਸਾਰਾ ਜਿੰਨੇ ਗ੍ਰੰਥੀ ਸਿੰਘ ਨੇ, ਜਿੰਨੀਆਂ ਲੜੀਆਂ, ਜਿੰਨੇ ਅਖੰਡ ਪਾਠ ਸਾਹਿਬ, ਜਿੰਨੇ ਸਤਿਗੁਰਾਂ ਦੇ ਸਰੂਪ ਨੇ, ਪੂਰੀ ਮਾਨ ਮਰਿਆਦਾ ਨਾਲ, ਅਕਾਲ ਤਖਤ ਸਾਹਿਬ ਦੀ ਮਾਨ ਮਰਿਆਦਾ ਨਾਲ ਇੱਥੇ ਸੁਸ਼ੋਭਿਤ ਕੀਤੇ ਜਾਂਦੇ ਆ। ਸੋ ਇੱਕ ਦਿਨ ਅਖੰਡ ਪਾਠ ਸਾਹਿਬ ਆਰੰਭ ਹੁੰਦਾ ਹੈ, ਤੀਸਰੇ ਦਿਨ ਉਹਦਾ ਭੋਗ ਪੈਂਦਾ ਹੈ। ਫਿਰ ਜਿਹੜੇ ਸਤਿਗੁਰਾਂ ਤੇ ਉਹ ਅਖੰਡ ਪਾਠ ਸਾਹਿਬ ਹੋਇਆ, ਉਹ ਸਤਿਗੁਰਾਂ ਨੂੰ ਬਿਰਾਜਮਾਨ ਸੱਚਖੰਡ 'ਚ ਕਰਕੇ ਫਿਰ ਦੂਜਾ ਸਰੂਪ ਲਿਆਂਦਾ ਜਾਂਦਾ। ਸੋ ਬਹੁਤ ਵੱਡੇ ਪੱਧਰ ਤੇ ਬਹੁਤ ਪਿਆਰ ਨਾਲ ਤੇ ਬੜੇ ਭਾਵਨਾ, ਬੜੀ ਸ਼ਰਧਾ ਨਾਲ ਪਹਿਲਾਂ ਸੰਗਤਾਂ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚਰਨਾਂ 'ਚ ਸਜਦਾ ਕਰਦੀਆਂ ਨੇ, ਫਿਰ ਰਾਜਾ ਸਾਹਿਬ ਦੇ ਚਰਨਾਂ 'ਚ ਸਜਦਾ ਕਰਦੀਆਂ ਨੇ। ਸੋ ਮਹਾਂਪੁਰਸ਼ਾਂ ਦਾ, ਸਤਪੁਰਸ਼ਾਂ ਦਾ ਇਹ ਬਹੁਤ ਪਾਵਨ ਪਵਿੱਤਰ ਤੇ ਬੰਦਗੀ ਵਾਲਾ ਸਥਾਨ ਆ। ਸਾਡੇ ਸੀਐਮ ਸਾਹਿਬ ਹੁਣੀ, ਭਗਵੰਤ ਸਿੰਘ ਮਾਨ ਸਾਹਿਬ ਹੋਣਾਂ ਨੇ ਇਹ ਕਿਹਾ ਸੀਗਾ ਵੀ ਇੱਥੋਂ ਬਰਾਮਦ ਕਰ ਲਏ ਗਏ ਆ ਸਰੂਪ ਜਿਹੜੇ ਆ, ਜਾਂ ਇੱਥੋਂ ਸਾਨੂੰ ਪਤਾ ਲੱਗਿਆ। ਸੋ ਉਹ ਬਿਲਕੁਲ ਹੀ ਝੁਠਲਾਏ ਗਏ ਬਿਆਨ ਨੇ, ਹਾਸੋਹੀਣੇ ਬਿਆਨ ਸੀਗੇ। ਸੋ ਸਾਰੀ ਸੰਗਤ ਦੇ ਚਰਨਾਂ ਵਿੱਚ ਬੇਨਤੀ ਕਰਦੇ ਆ, ਰਾਜੇ ਦਾ ਦਰਬਾਰ ਆ, ਮਹਾਰਾਜ ਸਾਹਿਬ ਜੀ ਦੀ ਕਿਰਪਾ ਹੈ, ਸੱਚੇ ਪਾਤਸ਼ਾਹ ਜੀ ਦੀ। ਜਿਨ੍ਹਾਂ ਨੂੰ ਨਹੀਂ ਵੀ ਸੀ ਪਤਾ, ਉਹਨਾਂ ਨੂੰ ਵੀ ਪਤਾ ਲੱਗ ਗਿਆ ਰਾਜਾ ਸਾਹਿਬ ਜੀ ਦੇ ਘਰ ਬਾਰੇ, ਔਰ ਜਿਹੜੇ ਅੱਜ ਤੱਕ ਨਹੀਂ ਸੀ ਆਏ, ਉਹ ਵੀ ਇੱਥੇ ਆਈ ਜਾਂਦੇ ਆ। ਸੋ ਸੱਚੇ ਪਾਤਸ਼ਾਹ ਜੀ ਦੀ ਕੋਈ ਆਪਣੀ ਖੇਡ ਆ। ਸੋ ਅਸੀਂ ਇਹ ਬੇਨਤੀ ਕਰਦੇ ਆ ਵੀ ਸੀਐਮ ਸਾਹਿਬ ਨੂੰ ਸੱਚੇ ਪਾਤਸ਼ਾਹ ਸੁਮੱਤ ਬਖਸ਼ਣ, ਰਾਜਾ ਸਾਹਿਬ ਮਿਹਰਾਂ ਕਰਨ, ਮਿਹਰਾਂ ਦੇ ਘਰ ਵਿੱਚ ਆਉਣ ਤੇ ਉਹਨਾਂ ਨੂੰ ਜਿਹੜੀ ਇਹ ਗਲਤਫਹਿਮੀ ਹੋਈ ਆ। ਸੋ ਹੁਣ ਸਾਡੇ ਧਾਮੀ ਸਾਹਿਬ ਹੋਣੀ, ਸ਼੍ਰੋਮਣੀ ਕਮੇਟੀ ਦੇ ਜਿਹੜੇ ਮੇਨ ਪ੍ਰਧਾਨ ਸਾਹਿਬ ਨੇ, ਉਹ ਵੀ ਆ ਕੇ ਗਏ ਆ। ਰਾਤ ਸਰਦਾਰ ਸੁਖਬੀਰ ਸਿੰਘ ਬਾਦਲ ਹੋਣੀ ਆ ਕੇ ਗਏ ਨੇ, ਹੁਣੇ ਐਮਐਲਏ ਚਰਨਜੀਤ ਸਿੰਘ ਚੰਨੀ ਹੋਣੀ ਉਹ ਵੀ ਆ ਰਹੇ ਆ। ਸੋ ਵੱਡੀਆਂ ਵੱਡੀਆਂ ਮਾਣਯੋਗ ਸ਼ਖਸੀਅਤਾਂ ਆ ਰਹੀਆਂ, ਉਹ ਇਸੇ ਕਰਕੇ ਆ ਰਹੀਆਂ ਨੇ ਵੀ ਐਡੇ ਵੱਡੇ ਸਥਾਨ ਤੇ ਜਿੱਥੇ ਲੱਖਾਂ ਦੀ ਤਾਦਾਦ ਵਿੱਚ ਲੋਕ ਆਉਂਦੇ ਹੋਣ, ਸੰਗਤਾਂ ਮੱਥਾ ਟੇਕਦੀਆਂ ਹੋਣ, ਐਡੀ ਵੱਡੀ ਅਵਗਿਆ ਇਸ ਸਥਾਨ ਤੇ ਕਦੇ ਹੋ ਨਹੀਂ ਸਕਦੀ, ਹੈਨਾ। ਸੋ ਤੁਸੀਂ ਵੀ ਸਾਰੇ ਇਲਾਕੇ ਦੇ ਹੋ, ਤੁਸੀਂ ਪ੍ਰੈਸ ਵਾਲਿਆਂ ਦੀ ਜਿਹੜੀ ਅੱਖ ਹੁੰਦੀ ਆ, ਉਹ ਬਾਜ ਵਾਲੀ ਅੱਖ ਹੁੰਦੀ, ਤੁਹਾਨੂੰ ਤਾਂ ਦੇਖਦਿਆਂ ਸਾਰ ਹੀ ਇੱਥੇ ਪਤਾ ਲੱਗ ਜਾਂਦਾ ਵੀ ਕਿੱਥੇ ਕੀ ਚੱਲ ਰਿਹਾ, ਕੀ ਨਹੀਂ। ਸੋ ਇੱਥੇ ਬਹੁਤ 24 ਘੰਟੇ ਲੰਗਰ ਚੱਲਦਾ ਹੈ, 24 ਘੰਟੇ, ਇੱਕ ਮਿੰਟ ਵੀ ਐਸਾ ਨਹੀਂ ਹੈਗਾ ਜਦੋਂ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਦਾ ਇੱਥੇ ਜਾਪ ਨਾ ਹੁੰਦਾ ਹੋਵੇ, ਹਨਾ। ਸੋ ਸ਼ਾਮ ਨੂੰ ਕੀਰਤਨ ਹੁੰਦਾ, ਸਵੇਰ ਨੂੰ ਆਸਾ ਜੀ ਦੀ ਵਾਰ ਹੁੰਦੀ ਆ। ਸੋ ਸੱਚੇ ਪਾਤਸ਼ਾਹ ਜੀ ਦੀ ਬਹੁਤ ਮਿਹਰ ਆ ਤੇ ਬਾਕੀ ਤੁਸੀਂ ਕੋਈ ਪੁੱਛਣਾ?
ਬਾਬਾ ਜੀ, ਜਿੱਦਾਂ ਮੁੱਖ ਮੰਤਰੀ ਸਾਹਿਬ ਆਪ ਕਦੀ ਇੱਥੇ ਸਥਾਨ ਤੇ ਨਹੀਂ ਆਏ, ਪਰ ਇਸ ਤਰ੍ਹਾਂ ਦੇ ਉਹਨਾਂ ਨੂੰ ਜਾਂਚ ਪੜਤਾਲ ਕੀਤੇ ਤੋਂ ਬਿਨਾਂ ਇਸ ਤਰ੍ਹਾਂ ਦੇ ਬਿਆਨ ਦੇਣੇ ਸ਼ੋਭਦੇ ਨੇ?
ਹਾਂਜੀ। ਅਸਲ ਵਿੱਚ ਸੋਭਦੇ ਤਾਂ ਹੈ ਨਹੀਂ, ਹੋ ਸਕਦਾ ਉਹਨੂੰ ਗਲਤਫਹਿਮੀ ਹੋ ਗਈ ਹੋਵੇ, ਉਹਨਾਂ ਨੂੰ ਗਲਤ ਦੱਸਿਆ ਗਿਆ ਹੋਵੇ। ਸੋ ਹੁਣ ਉਹਨਾਂ ਨੂੰ ਪਤਾ ਲੱਗੂਗਾ, ਹੋ ਸਕਦਾ ਆਉਣ ਵਾਲੇ ਦਿਨਾਂ 'ਚ ਆਪ ਹੀ ਸਜਦਾ ਕਰਨ ਇੱਥੇ ਆ ਜਾਣ, ਹਨਾ। ਸੋ ਇਹ ਵੀ ਹੈ, ਕਈ ਵਾਰ ਮਤਲਬ ਸਰਕਾਰਾਂ 'ਚ ਰਹਿੰਦੇ ਆ, ਵੱਡੇ ਅਹੁਦਿਆਂ ਤੇ ਰਹਿੰਦੇ ਆ, ਨਹੀਂ ਪਤਾ ਲੱਗਦਾ। ਹੁਣ ਮੁੱਖ ਮੰਤਰੀ ਨੇ ਆਪ ਤਾਂ ਸੈੱਟ ਨਹੀਂ ਬਣਾਈ ਹੈਗੀ, ਆਪ ਤਾਂ ਮਤਲਬ ਉਹਦੇ 'ਚ, ਪਰ ਫੇਰ ਵੀ ਉਹਨਾਂ ਨੂੰ ਇੱਕ ਵਾਰੀ ਬੋਲਣ ਲੱਗਿਆ, ਕਿਉਂਕਿ ਉਹਨਾਂ ਨੂੰ ਇਹ ਨਹੀਂ ਸੀ ਪਤਾ ਵੀ ਐਡਾ ਵੱਡਾ ਸਥਾਨ ਆ, ਵੀ ਇੰਨੀ ਜ਼ਿਆਦਾ ਸੰਗਤ ਇੱਥੇ ਜੁੜੀ ਹੋਈ ਆ। ਉਹਨਾਂ ਨੂੰ ਐ ਸੀ ਵੀ ਨਾਰਮਲ ਕਿਤੇ ਲੜੀਆਂ ਜਿੱਦਾਂ ਆਮ ਚੱਲਦੀਆਂ ਹੀ ਨੇ ਸਥਾਨਾਂ ਤੇ ਡੇਰਿਆਂ 'ਚ ਵੀ ਇਦਾਂ ਚੱਲਦੀਆਂ ਹੋਣੀਆਂ, ਪਰ ਇਹ ਨਹੀਂ ਸੀ ਨਾ ਪਤਾ ਵੀ ਲੱਖਾਂ ਦੀ ਤਾਦਾਦ 'ਚ ਹਰ ਐਤਵਾਰ ਲੋਕੀ ਇੱਥੇ ਕਿੰਨਾ ਪਿਆਰ ਕਰਨ ਵਾਲੇ ਨੇ। ਹੁਣ ਤੁਸੀਂ ਦੇਖੋ ਫੇਸਬੁੱਕ ਤੇ ਜਦੋਂ ਕੋਈ ਵੀਡੀਓ ਪੈਂਦੀ ਆ ਜਾਂ ਕਿੰਨੇ ਲੋਕ ਨੇ, ਉਹ ਕਹਿੰਦੇ ਆਪ ਦਾ ਬਾਈਕਾਟ, ਆਪ ਦਾ ਬਾਈਕਾਟ, ਆਪ ਦਾ ਬਾਈਕਾਟ, ਮਤਲਬ ਸਾਰੇ ਕਹਿੰਦੇ ਵੀ ਅਸੀਂ ਪਾਰਟੀ ਛੱਡੀ। ਮੈਂ ਇੰਨਾ ਰਾਜਾ ਸਾਹਿਬ ਨੂੰ ਲੋਕੀ ਪਿਆਰ ਕਰਦੇ ਆ। ਸੋ ਉਹਨਾਂ ਵੱਲੋਂ ਜਿਹੜਾ ਬਿਆਨ ਦਿੱਤਾ ਗਿਆ ਕੋਈ ਬਹੁਤਾ ਸੋਹਣਾ ਵਧੀਆ ਬਿਆਨ ਨਹੀਂ ਹੈਗਾ ਜੀ।
ਠੀਕ ਹੈ ਜੀ।
ਬਹੁਤ ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ।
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 ਹਾਂ।
ਉਹਦਾ ਵੀ ਲੈ ਕੇ ਜਾਇਓ।